ਇਹਦੀ ਭੈਣ ਨੂੰ ਮਾਰਿਆ ਜਾਂਦਾ ਨੀਕਰ ਜੀ ਹੁੰਦਾ, ਅੱਜ ਬੜੀ ਐਨਕ ਲਾਈ ਆ ਘਰੇ ਇਹਨੇ। ਕੀ ਹਾਲ ਆ ਬਾਈ?
ਵਧੀਆ ਜੀ।
ਵਧੀਆ ਹੀ ਚਾਹੀਦਾ ਬਾਈ। ਬਾਈ ਜੀ, ਬਿੱਲ ਲੈ ਕੇ ਆਇਆ।
ਬਿੱਲ ਵੀਰੇ ਆਪਾਂ ਨੂੰ ਤਾਂ ਨਹੀਂ ਚਾਹੀਦਾ, ਅੱਗੇ ਪੁੱਛ ਲਓ ਜੀ।
ਉਹ ਬਾਈ, ਬਿਜਲੀ ਦਾ ਬਿੱਲ ਆ।
ਕਾਸੇ ਦਾ ਹੋਵੇ ਬਿੱਲ ਵੀਰੇ, ਆਪਾਂ ਲੈਣਾ ਹੀ ਨਹੀਂ ਜਦੋਂ। ਅੱਗੇ ਪੁੱਛ ਲਓ, ਅੱਗੇ ਪੁੱਛ ਲਓ।
ਓਏ ਗੱਲ ਸੁਣ ਮੇਰੀ, ਬਿੱਲ ਨਹੀਂ ਲੈਣਾ ਕਿਵੇਂ? ਤੁਹਾਡੇ ਘਰ ਰੋਸ਼ਨੀ ਨਹੀਂ ਆਉਂਦੀ?
ਨਹੀਂ, ਸਾਲ ਪਹਿਲਾਂ ਤਾਂ ਆਉਂਦੀ ਹੁੰਦੀ ਸੀ, ਹੁਣ ਤਾਂ ਨਹੀਂ ਆਈ। ਆ ਵੱਡੇ ਸਕੂਲ ਵਾਲੀ ਮੈਡਮ ਰੋਸ਼ਨੀ, ਇੰਗਲਿਸ਼ ਵਾਲੀ ਮੈਡਮ ਆ?
ਓਏ ਮੈਡਮ ਨਹੀਂ ਰੋਸ਼ਨੀ ਵਾਲੀ, ਉਹ ਰੋਸ਼ਨੀ ਘਰੇ ਤੁਸੀਂ ਲਾਈਟ ਨਹੀਂ ਮਚਾਉਂਦੇ?
ਨਹੀਂ ਵੀਰੇ, ਅਸੀਂ ਤਾਂ ਕੁਛ ਨਹੀਂ ਮਚਾਉਂਦੇ, ਆ ਪਏ ਆ ਚੁੱਲ੍ਹੇ ਬੰਦ ਐ। ਮੈਂ ਤੈਨੂੰ ਗੱਪ ਮਾਰਦੀ, ਉਹ ਦੇਖ ਲੈ ਚੁੱਲ੍ਹੇ ਜਮਾ ਬੰਦ ਐ।
ਓਏ ਓਏ ਓ ਡੂਡਣਾ, ਮੈਨੂੰ ਐਂ ਦੱਸ ਵੀ ਕੋਈ ਸੀਖ ਨਾਲ ਅੱਗ ਲਾ ਕੇ ਮਚਾਉਣੀ ਹੁੰਦੀ ਲਾਈਟ? ਲਾਈਟ ਜਿਹੜੀ ਤੁਹਾਡੀਆਂ ਆਹ ਤਾਰਾਂ ਨਾਲ ਤੁਹਾਡੇ ਘਰੇ ਜਾਂਦੀ ਹੈ, ਤੇਰੇ ਮੀਟਰ ਵਿੱਚ ਦੀ ਹੋ ਕੇ। ਘਰੇ ਬੱਲਬ ਜਗਾਉਣਾ, ਬੱਤੀ ਜਗਾਉਂਦਾ ਐ ਕੁਛ?
ਅੱਛਾ ਅੱਛਾ, ਠੀਕ ਹੈ।
ਉਹ ਠੀਕ ਹੀ ਹੈ।
ਓਹੋ, ਅੱਛਾ ਠੀਕ ਹੈ।
ਹਾਂ ਉਹ ਲਾਈਟ, ਓਏ ਉਹੀ ਲਾਈਟ ਤੇ ਜੇ ਠੀਕ ਹੈ ਫੇਰ ਹੀ ਤਾਂ ਪੈਸੇ ਲੈਣ ਆਇਆਗਾ। ਤੇਰੇ ਨਾਲ ਕੌਣ ਮੱਥਾ ਮਾਰੇ ਯਾਰ ਲੋਲੇ ਨਾਲ। ਆ ਫੜ ਤੇਰਾ ਬਿੱਲ, ਭਰ ਦੀਂ ਭਰਾਵਾ ਇਹਨੂੰ। 22 ਲਾਸਟ ਡੇਟ ਆ।
ਕਿੰਨੀ ਬਾਈ?
22 ਲਾਸਟ ਆ।
ਕਿੰਨੀ?
22।
ਹਾਂ ਬਾਈ।
ਓਏ ਉਹ ਬਾਈ ਨਹੀਂ ਯਾਰ, ਬਾਈ ਬਾਈ ਕੀ ਲਾਈ ਆ? 22 22, 22 ਤਰੀਕ ਜਿਹੜੀ 23 ਤਰੀਕ ਤੋਂ ਪਹਿਲਾਂ ਆਉਂਦੀ ਹੈ।
ਅੱਛਾ ਬਾਈ ਉਹ।
ਬਾਈ, ਹਾਂ।
ਮੈਂ ਕਦੇ ਪਿਆਰ ਨਾਲ ਆਦਰ ਸਤਿਕਾਰ ਨਾਲ ਬਾਈ ਕਹਿ ਰਿਹਾ ਮੈਨੂੰ ਕਿਤੇ।
ਆ ਭਰ ਦੀਂ ਬਾਈ ਤੇਰਾ ਬਿੱਲ।
ਤੇ ਬਿੱਲ ਹੈ ਕਿੰਨਾ ਜੀ?
ਬਿੱਲ 700 ਰੁਪਿਆ ਬਾਈ।
ਉਹ 700 ਇੰਨਾ ਬਿੱਲ ਪਾਤਾ, ਸਾਡੇ ਤਾਂ ਇੱਕ ਪੱਖਾ ਉਹ ਨਹੀਂ ਚੱਲਦਾ।
ਓਏ ਫਿਰ ਮੈਂ ਕੀ ਕਰਾਂ, ਪੱਖਾ ਨਹੀਂ ਚੱਲਦਾ ਲੋਟ ਕਰਾ ਬਾਈ, ਮੈਂ ਕੀ ਕਰਾਂ ਜੇ ਨਹੀਂ ਚੱਲਦਾ ਤਾਂ।
ਤੇ ਬਈ ਲੋਡ ਕਰਕੇ ਕੌਣ ਦੇਊਗਾ?
ਬਿੱਲ 700 ਕਿੰਨਾ ਕੁ ਹੁੰਦਾ, ਨਾਰਮਲ ਬਿੱਲ ਆ।
ਬਿਜਲੀ ਵਾਲੇ ਤੁਸੀਂ ਹੋ ਕਿ ਮੈਂ?
ਓਏ ਚੱਲ ਆ ਜਾ, ਮੈਂ ਦੇਖ ਲੈਣਾ ਤਾਰ ਕਿੱਥੋਂ ਜਾਂਦਾ। ਉਹ ਆ ਮੀਟਰ ਤੇਰਾ।
ਆ ਉੱਥੋਂ ਜਾਂਦਾ।
ਆ ਜਾ ਫਿਰ।
ਹੁਣ ਤਾਂ ਤੁਸੀਂ ਦੇਖੋਗੇ ਪੈਸੇ ਲੈਣੇ ਆ ਜਦੋਂ, ਪਹਿਲਾਂ ਨਹੀਂ ਤੁਹਾਨੂੰ ਦੀਂਹਦਾ ਸੀ ਇੰਨੇ ਦਿਨ ਹੋ ਗਏ।
ਓਏ ਮੈਂ ਤੇਰੇ ਨਾਲ ਊਂ ਭਰੱਪੇ ਤੌਰ ਤੇ ਕਰਾਈ ਨਾ ਲੋਡ, ਨਹੀਂ ਕੋਈ ਨਹੀਂ ਕਰਕੇ ਆਉਂਦਾ ਲੋਟ ਐ, ਮੈਂ ਦੇਖ ਲੈਣਾ ਵੀ ਕਿੱਥੇ ਫਾਲਟ ਹੈ।
ਫਾਲਟ ਆ ਕਿੱਥੇ?
ਆ ਫੜ ਕਾਪੀ।
ਪਹਿਲੀ ਤਾਂ ਗੱਲ ਹੈ, ਘਰਾਂ 'ਚ ਮੀਟਰ ਹੁੰਦੇ ਸੀ, ਤੁਸੀਂ ਬਾਹਰ ਕਢਾ ਤੇ।
ਮੈਂ ਕੀ ਕਢਾ ਤੇ? ਸਰਕਾਰ ਨੇ ਕਢਾਇਆ ਬਾਹਰ, ਮੈਂ ਕੱਲਾ ਕੱਢ ਗਿਆ ਬਾਹਰ?
ਹਾਂ, ਤੁਹਾਨੂੰ ਆਪ ਨੂੰ
ਤੁਹਾਡੇ ਵਰਗੇ ਘਰੇ ਬੈਠੇ ਕੁੰਡੀਆਂ ਮਾਰੀ ਨੇ ਤਾਂ ਕੱਢੇ ਹੈਗੇ, ਹੋਰ ਪੁੰਨ ਕੱਢਿਆ ਸੀ ਬਾਹਰ?
ਮਾਰੀ ਜਾਂਦੇ ਜਿਨ੍ਹਾਂ ਨੇ ਲਾਉਣੀਆਂ ਇੱਥੇ ਵੀ ਲਾ ਦਿੰਦੇ ਕੁੰਡੀਆਂ, ਅਜੇ ਤਾਂ ਕੋਈ ਨਹੀਂ।
ਹੁਣ ਨਹੀਂ ਛੱਡਦੇ। ਆ ਗਿਆ ਇੱਧਰਲਾ।
ਸੱਤ।